ਫਗਵਾੜਾ ਪੁਲਿਸ ਨੇ ਰਾਹ ਜਾਂਦੇ ਲੋਕਾਂ ਨਾਲ ਲੁੱਟ-ਖੋਹ ਕਰਨ ਵਾਲੇ ਗੈਂਗ ਦੇ ਚਾਰ ਮੈਂਬਰਾਂ ਨੂੰ ਲੁੱਟੇ ਹੋਏ ਸਮਾਨ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਗ੍ਰਿਫਤਾਰ ਕੀਤੇ ਆਰੋਪੀਆਂ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ, ਜਦਕਿ ਇੱਕ ਆਰੋਪੀ ਫਰਾਰ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਮਿਤੀ ਵੀਹ ਜੁਲਾਈ ਨੂੰ ਜਲੰਧਰ ਦੇ ਰਹਿਣ ਵਾਲੇ ਸੁਭਾਸ਼ ਕੁਮਾਰ ਪੁੱਤਰ ਮਹਾਵੀਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਜਦੋਂ ਕੰਮ ਤੋਂ ਵਾਪਸ ਆਪਣੇ ਘਰ ਜਲੰਧਰ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਮਹਿਲਾ ਜੋ ਕਿ ਬੱਚੇ ਨੂੰ ਲੈ ਕੇ ਖੜੀ ਸੀ ਤੇ ਉਸ ਮਹਿਲਾ ਵੱਲੋਂ ਲਿਫਟ ਮੰਗੀ ਗਈ, ਜਿਸ ਤੋਂ ਬਾਅਦ ਉਕਤ ਮਹਿਲਾ ਨੇ ਉਹਨਾਂ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਆਪਣੇ ਸਾਥੀਆਂ ਨਾਲ ਮਿਲ ਕੇ ਮੋਟਰਸਾਈਕਲ, ਮੋਬਾਈਲ ਤੇ ਲਗ- ਨਕਦੀ ਲੁੱਟ ਲਈ ਸੀ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਪੁਲਿਸ ਨੇ ਉਕਤ ਮਹਿਲਾ ਤੇ ਉਸ ਦੇ ਤਿੰਨ ਹੋਰ ਸਾਥੀਆਂ ਨੂੰ ਮੋਟਰਸਾਈਕਲ, ਤਿੰਨ ਮੋਬਾਈਲ ਅਤੇ ਦਸ ਹਜ਼ਾਰ ਰੁਪਏ ਦੀ ਨਕਦੀ ਸਮੇਤ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਉਕਤ ਆਰੋਪੀਆਂ ਖਿਲਾਫ ਮਾਮਲਾ ਦਰਜ ਕਰਕੇ ਪੰਜਵੇਂ ਸਾਥੀ ਜਸਕਰਨ ਵਾਸੀ ਬਿਲਗਾ ਦੀ ਭਾਲ ਤੇਜ਼ ਕਰ ਦਿੱਤੀ ਹੈ।
ਹਾਂਜੀ, ਇੱਕ ਅਸੀਂ ਵੀਹ ਸੱਤ ਚੌਵੀ ਨੂੰ ਆਪਾਂ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਸੀਗੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀ ਐਨ ਐਸ। ਉਹਦੇ ਵਿੱਚ ਆਪਣੇ ਜਿਹੜੇ ਕੰਪਲੇਨੈਂਟ ਹੈ ਸੁਭਾਸ਼ ਕੁਮਾਰ ਸਨ of Mahavir Singh, ਜਿਹੜੇ ਜਲੰਧਰ ਤੋਂ ਆ, ਇਹ ਆਪਣਾ ਰਾਤ ਨੂੰ ਕੰਮ ਤੋਂ ਵਾਪਸ ਆਉਂਦੇ ਪਏ ਸੀਗੇ, ਜਲੰਧਰ ਵੱਲ ਨੂੰ ਜਾ ਰਹੇ ਸੀਗੇ, ਜਿੱਥੇ ਇੱਕ ਲੜਕੀ ਆਪਣੇ ਬੱਚੇ ਨੂੰ, ਇੱਕ ਸਾਲ ਦੇ ਬੱਚੇ ਨੂੰ ਲੈ ਕੇ ਖਲੋਤੀ ਸੀਗੀ ਅਤੇ ਉਹਨੇ ਲਿਫਟ ਮੰਗੀ ਇਹਦੇ ਕੋਲੋਂ। ਅਤੇ ਜਦੋਂ ਇਹਨੇ ਵੇਖਿਆ ਕਿ ਆਪਣਾ ਇੱਕ ਲੜਕੀ ਬੱਚਾ ਲੈ ਕੇ ਖਲੋਤੀ ਆ ਅਤੇ ਮੈਂ ਲਿਫਟ ਜਿਹੜੀ ਹੈਗਾ ਦੇ ਮੈਂ ਦੇ ਦਿੰਦਾ, ਅਤੇ ਇਹ ਜਦੋਂ ਲੜਕੀ ਇਹਦੇ ਮੋਟਰਸਾਈਕਲ ਦੇ ਪਿੱਛੇ ਬੈਠੀ ਹੈ ਅਤੇ ਇਹ ਇਹਨੂੰ ਸੁਨਸਾਨ ਜਿਹੀ ਥਾਂ 'ਤੇ ਲਿਜਾ ਕੇ ਅਤੇ ਜਿਹੜੇ ਉਹਦੇ ਨਾਲ ਲੜਕੀ ਦੇ ਚਾਰ ਸਾਥੀ ਸੀਗੇ, ਉਹਨਾਂ ਦੀ ਮਦਦ ਨਾਲ ਇਹਦੇ ਕੋਲੋਂ ਪੈਸੇ, ਮੋਬਾਈਲ ਅਤੇ ਮੋਟਰਸਾਈਕਲ ਖੋਹ ਕੇ ਲੈ ਗਏ। ਫਿਰ ਉਹਦੇ ਮੁਤਲਕਾ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਪੰਜ ਅੱਠ ਦੋ ਹਜ਼ਾਰ ਚੌਵੀ ਦੇ ਵਿੱਚ ਕਵਿਤਾ ਪਤਨੀ ਪ੍ਰਕਾਸ਼ ਵਾਸੀ ਜਲੰਧਰ ਕੈਂਟ ਅਤੇ ਅਜੇ ਕੁਮਾਰ ਪੁੱਤਰ ਦਿਨੇਸ਼ ਕੁਮਾਰ, ਇਸ ਤੋਂ ਇਲਾਵਾ ਸਨੀ ਪੁੱਤਰ ਦਿਨੇਸ਼ ਕੁਮਾਰ ਅਤੇ ਸਮੀਰ ਪੁੱਤਰ ਤਰਲੋਕ ਸਿੰਘ, ਇਹਨਾਂ ਨੂੰ ਫੜਨ 'ਚ ਕਾਮਯਾਬ ਹੋਏ ਆ।
ਟੋਟਲ ਚਾਰ ਜਣੇ ਗ੍ਰਿਫਤਾਰ ਕੀਤੇ ਗਏ ਜੀ?
ਟੋਟਲ ਚਾਰ ਜਣੇ, ਹਾਂਜੀ। ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਹੈ ਜਸਕਰਨ ਸਿੰਘ ਉਰਫ ਕਰਨ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਗੁੰਮਟਲੀ ਬਿਲਗਾ, ਇਹ ਆਪਣਾ ਬੰਦਾ ਅਰੈਸਟ ਕਰਨਾ ਬਾਕੀ ਆ। ਅਤੇ ਇਹਨਾਂ ਦੇ ਕੋਲੋਂ ਤਿੰਨ ਮੋਟਰਸਾਈਕਲ, ਜਿਨ੍ਹਾਂ ਦੇ ਜਿਨ੍ਹਾਂ ਦੇ ਇਹਨਾਂ ਦੋ ਮੋਟਰਸਾਈਕਲ 'ਤੇ ਜਿਨ੍ਹਾਂ ਨੇ ਵਾਰਦਾਤ ਕੀਤੀ ਸੀਗੀ ਅਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਖੋਇਆ ਸੀਗਾ। ਇਸ ਤੋਂ ਇਲਾਵਾ ਤਿੰਨ ਮੋਬਾਈਲ ਫੋਨ ਅਤੇ ਦਸ ਹਜ਼ਾਰ ਰੁਪਈਆ ਭਾਰਤੀ ਕਰੰਸੀ ਰਿਕਵਰ ਹੋਇਆ।
ਇੱਕ ਤੁਸੀਂ ਦੱਸ ਰਹੇ ਸੀਗੇ ਵੀ ਕੋਈ ਗੂਗਲ ਪੇ ਜਿਹੜਾ ਡਿਜੀਟਲ ਤਰੀਕੇ ਨਾਲ ਵੀ ਲੁੱਟ ਲੁੱਟ ਖੋਹ ਕੀਤੀ ਇਹਨਾਂ ਨੇ।
ਹਾਂਜੀ, ਇਹਨਾਂ ਨੇ ਆਪਣਾ ਜਦੋਂ ਵੀਹ ਸੋਲਾਂ ਤਰੀਕ ਨੂੰ ਇਹਨਾਂ ਨੇ ਉੱਥੇ ਮੁੰਡੇ ਕੋਲੋਂ ਇਹਦਾ ਫੋਨ ਖੋਇਆ ਅਤੇ ਸਖਤਾਈ ਨਾਲ ਇਹਦਾ ਪਾਸਵਰਡ ਵੀ ਪੁੱਛਿਆ। ਉਹਦੇ ਵਿੱਚੋਂ ਵੀ, ਗੂਗਲ ਪੇ ਦੇ ਵਿੱਚੋਂ ਵੀ ਇਹਨਾਂ ਨੇ ਕਈ ਪੈਸੇ ਜਿਹੜੇ ਹੈਗੇ ਆਪਣੇ ਬੈਂਕ ਦੇ ਵਿੱਚ, ਆਪਣੇ ਗੂਗਲ 'ਚ ਟ੍ਰਾਂਸਫਰ ਕੀਤੇ।
ਇਹਨਾਂ ਦਾ ਆਪਸ ਦੇ ਵਿੱਚ ਕੀ ਤਾਲਮੇਲ ਆ ਜੀ, ਜਿੱਦਾਂ ਇੱਕ ਲੇਡੀ ਆ ਉਹਦੇ ਵਿੱਚ?
ਜਿਹੜੀ ਇਹਦੇ ਵਿੱਚ ਕਵਿਤਾ ਅਜੇ ਅਜੇ ਕੁਮਾਰ ਦੀ ਨਾ ਜਾਣਕਾਰ ਆ, ਉਹ ਇਹ ਇਹ ਲੜਕੀ ਦੀ ਹੈਲਪ ਲੈ ਕੇ ਹਾਈਵੇ ਤੇ ਲੁੱਟ ਖੋਹ ਕਰਦੇ ਸੀਗੇ, ਤੇ ਜਿਹਦੇ ਵਿੱਚ ਇਹਨਾਂ ਨੂੰ ਅਸੀਂ ਹੁਣ ਅੱਜ ਕਾਬੂ ਕਰਕੇ।
ਇਹਨਾਂ ਦਾ ਜਿਹੜਾ ਪੁਰਾਣਾ ਕੋਈ ਪਿਛੋਕੜ, ਕੋਈ ਪਰਚੇ ਪਹਿਲਾਂ ਹੈਗੇ ਨੇ?
ਨਹੀਂ, ਪਰਚਾ ਹਾਲੇ ਉਹ ਵੈਰੀਫਾਈ ਕਰਕੇ ਕਲੀਅਰ ਕੀਤਾ ਜਾਏਗਾ।
ਤੇ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੁਣ?
ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਮਜ਼ੀਦ ਪੁੱਛ ਕੀਤੀ ਜਾਏਗੀ।